ਅੱਜ ਦੇ ਸਮੇਂ ਦੇ ਵਿੱਚ ਆਵਾਜਾਈ ਦੇ ਸਾਧਨ ਬਹੁਤ ਜ਼ਿਆਦਾ ਵੱਧ ਗਏ ਹਨ ਅਤੇ ਇਹਨਾਂ ਨੂੰ ਚਲਾਉਣ ਦੇ ਲਈ ਪੈਟਰੋਲ ਦੀ ਜ਼ਰੂਰਤ ਪੈਂਦੀ ਹੈ ਅਤੇ ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਪੈਟਰੋਲ ਦੀ ਚੋਰੀ ਕਿਵੇਂ ਹੁੰਦੀ ਹੈ। ਭਾਰਤ ਵਿੱਚ ਪੈਟਰੋਲ ਬਹੁਤ ਹੀ ਮਹਿੰਗਾ ਹੈ ਕਿਉਂਕਿ ਇਸ ਜਗ੍ਹਾ 'ਤੇ ਇਸ ਦਾ ਉਤਪਾਦਨ ਨਹੀਂ ਹੁੰਦਾ। ਭਾਰਤ ਦੂਜੇ ਦੇਸ਼ਾਂ ਤੋਂ ਤੇਲ ਨੂੰ ਖਰੀਦ ਕੇ ਫਿਰ ਵੇਚਦਾ ਹੈ। ਇਹੀ ਕਾਰਨ ਹੈ ਕਿ ਪੈਟਰੋਲ ਅਤੇ ਡੀਜ਼ਲ ਦੀ ਕੀਮਤ ਬਹੁਤ ਜ਼ਿਆਦਾ ਵਧੀ ਹੋਈ ਹੈ। ਤੁਸੀਂ ਇਹ ਸੁਣਿਆ ਹੀ ਹੋਵੇਗਾ ਕਿ ਕਿਸੇ ਪੰਪ 'ਤੇ ਪੈਟਰੋਲ ਦੀ ਚੋਰੀ ਹੁੰਦੀ ਹੈ। ਥੋੜ੍ਹੀ ਜਿਹੀ ਚਲਾਕੀ ਦੇ ਨਾਲ ਪੰਪ ਵਾਲੇ ਬਹੁਤ ਪੈਸਾ ਕਮਾ ਲੈਂਦੇ ਹਨ। ਅੱਜ ਤੁਹਾਨੂੰ ਅਸੀਂ ਦੱਸਾਂਗੇ ਕਿ ਪੈਟਰੋਲ ਵਾਲੇ ਕਿਵੇਂ ਪੈਟਰੋਲ ਦੀ ਚੋਰੀ ਕਰਦੇ ਹਨ ਅਤੇ ਤੁਸੀਂ ਇਸ ਤੋਂ ਕਿਵੇਂ ਬਚ ਸਕਦੇ ਹੋ। ਆਜੋ ਤੁਹਾਨੂੰ ਦੱਸਦੇ ਹਾਂ ਕਿ ਪੈਟਰੋਲ ਦੀ ਚੋਰੀ ਕਿਵੇਂ ਹੁੰਦੀ ਹੈ। ਮੰਨ ਲਓ ਤੁਸੀਂ ਕਿਸੇ ਪੈਟਰੋਲ ਪੰਪ 'ਤੇ ਗਏ ਅਤੇ ਤੁਸੀਂ 500 ਦਾ ਤੇਲ ਪਵਾਇਆ। 500 ਦੇ ਤੇਲ ਪਵਾਉਣ ਨੂੰ 1 ਤੋਂ ਲੈ ਕੇ ਸਵਾ ਮਿੰਟ ਤੱਕ ਦਾ ਸਮਾਂ ਲੱਗ ਜਾਂਦਾ ਹੈ। ਇਸ ਸਮੇਂ ਤੁਹਾਡਾ ਧਿਆਨ ਪੂਰਾ ਰੀਡਿੰਗ ਵੱਲ ਹੁੰਦਾ ਹੈ। ਇਸ ਸਮੇਂ ਉਹ ਪੰਪ ਕਰਮਚਾਰੀ ਜੇ 10 ਸਕਿੰਟ ਵੀ ਇਸ ਨਿਊਜ਼ਲ ਨੂੰ ਬੰਦ ਕਰ ਦਿੰਦੇ ਨੇ ਤਾਂ ਤੁਹਾਡਾ 50 ਤੋਂ ਲੈ ਕੇ 60 ਰੁਪਏ ਤੱਕ ਦਾ ਪੈਟਰੋਲ ਨਹੀਂ ਪੈਂਦਾ। ਤੁਹਾਡਾ ਧਿਆਨ ਪੂਰਾ ਰੀਡਿੰਗ ਵੱਲ ਹੁੰਦਾ ਹੈ ਅਤੇ ਤੁਹਾਨੂੰ ਇਹ ਨਹੀਂ ਪਤਾ ਚੱਲਦਾ ਕਿ ਉਸ ਸਮੇਂ ਤੇਲ ਟੈਂਕੀ ਦੇ ਵਿੱਚ ਜਾ ਰਿਹਾ ਹੈ ਜਾਂ ਨਹੀਂ। ਤੁਹਾਨੂੰ ਦੱਸਦੇ ਹਾਂ ਕਿ ਪਿਛਲੇ ਸਾਲ ਯੂਪੀ ਦੇ ਵਿੱਚ ਬਹੁਤ ਸਾਰੇ ਪੰਪ 'ਤੇ ਤੇਲ ਚੋਰੀ ਦਾ ਮਾਮਲਾ ਸਾਹਮਣੇ ਆਇਆ ਸੀ। ਇੰਜੀਨੀਅਰਾਂ ਦੀ ਮਦਦ ਦੇ ਨਾਲ ਇਹ ਖੁਲਾਸਾ ਹੋਇਆ ਕਿ ਪੰਪ ਵਾਲਿਆਂ ਨੇ ਇੱਕ ਅਜਿਹੀ ਚਿੱਪ ਲਗਾ ਰੱਖੀ ਹੈ ਜਿਸ ਨਾਲ ਆਟੋਮੈਟਿਕਲੀ ਤੇਲ ਘੱਟ ਪੈਂਦਾ ਹੈ। ਤਾਂ ਕੀ ਹੁੰਦਾ ਸੀ ਕਿ ਗ੍ਰਾਹਕਾਂ ਨੂੰ ਪੈਸੇ ਤਾਂ ਪੂਰੇ ਦੇਣੇ ਪੈਂਦੇ ਸੀ ਅਤੇ ਉਹਨਾਂ ਨੂੰ ਤੇਲ ਘੱਟ ਪੈਂਦਾ ਸੀ। ਤਾਂ ਇਹੀ ਤਰੀਕਾ ਸੀ ਜਿਸ ਨਾਲ ਪੈਟਰੋਲ ਦੀ ਚੋਰੀ ਹੁੰਦੀ ਹੈ। ਤੇ ਆਜੋ ਤੁਹਾਨੂੰ ਅਸੀਂ ਦੱਸਦੇ ਹਾਂ ਕਿ ਇਸ ਤੋਂ ਕਿਵੇਂ ਬਚਿਆ ਜਾ ਸਕਦਾ ਹੈ। ਤੁਹਾਨੂੰ ਤੇਲ ਉਸੇ ਪੰਪ ਤੋਂ ਭਰਵਾਉਣਾ ਚਾਹੀਦਾ ਹੈ ਜਿੱਥੇ ਡਿਜੀਟਲ ਮੀਟਰ ਵਾਲੀ ਮਸ਼ੀਨ ਲੱਗੀ ਹੋਵੇ, ਕਿਉਂਕਿ ਪੁਰਾਣੀ ਮਸ਼ੀਨ ਦੇ ਵਿੱਚ ਧੋਖਾਧੜੀ ਦੀ ਸੰਭਾਵਨਾ ਜ਼ਿਆਦਾ ਹੁੰਦੀ ਹੈ। ਭਾਰਤ ਵਿੱਚ ਧੋਖਾਧੜੀ ਦੇਖਣ ਤੋਂ ਬਾਅਦ 'ਚ ਪੁਰਾਣੀਆਂ ਮਸ਼ੀਨਾਂ ਹਟਾ ਕੇ ਨਵੀਆਂ ਮਸ਼ੀਨਾਂ ਬਹੁਤ ਜਗ੍ਹਾ 'ਤੇ ਲਗਾਈਆਂ ਗਈਆਂ ਹਨ ਅਤੇ ਜੇਕਰ ਪੰਪ ਦਾ ਮੀਟਰ ਬਹੁਤ ਜ਼ਿਆਦਾ ਤੇਜ਼ ਚੱਲੇ ਤਾਂ ਸਮਝ ਲੈਣਾ ਕਿ ਪੰਪ ਦੇ ਵਿੱਚ ਗੜਬੜੀ ਹੈ ਅਤੇ ਜੇਕਰ ਤੁਹਾਨੂੰ ਮੀਟਰ ਦੀ ਸਪੀਡ ਤੇਜ਼ ਲੱਗੇ ਤਾਂ ਤੁਸੀਂ ਕਰਮਚਾਰੀ ਨੂੰ ਸਪੀਡ ਘੱਟ ਕਰਨ ਲਈ ਕਹਿ ਸਕਦੇ ਹੋ ਅਤੇ ਕਦੇ ਵੀ ਪੰਪ ਤੋਂ ਤੇਲ ਰਾਊਂਡ ਫਿਗਰ ਦੇ ਵਿੱਚ ਨਹੀਂ ਭਰਵਾਉਣਾ ਚਾਹੀਦਾ, ਜਿਵੇਂ 100, 200, 300, 500, 1000। ਕਈ ਪੰਪ ਦੇ ਮਾਲਕ ਅਜਿਹੇ ਨੰਬਰਾਂ ਲਈ ਪਹਿਲਾਂ ਹੀ ਮਸ਼ੀਨ ਨੂੰ ਸੈੱਟ ਕਰ ਲੈਂਦੇ ਨੇ ਜਿਸ ਦੇ ਵਿੱਚ ਤੁਹਾਨੂੰ ਘੱਟ ਤੇਲ ਮਿਲਦਾ ਹੈ। ਇਸ ਲਈ ਤੁਸੀਂ 90, 190, 490 ਅਜਿਹੀਆਂ ਰਕਮਾਂ ਦੇ ਵਿੱਚ ਹੀ ਤੁਹਾਨੂੰ ਤੇਲ ਭਰਵਾਉਣਾ ਚਾਹੀਦਾ ਹੈ ਅਤੇ ਜੇਕਰ ਤੁਸੀਂ ਚਾਰ ਪਹੀਆ ਵਾਹਨ ਦੇ ਵਿੱਚ ਤੇਲ ਭਰਵਾਉਂਦੇ ਹੋ ਤਾਂ ਤੁਹਾਨੂੰ ਨੀਚੇ ਉਤਰ ਕੇ ਪੰਪ ਦੇ ਕੋਲ ਰਹਿ ਕੇ ਤੇਲ ਭਰਵਾਉਣਾ ਚਾਹੀਦਾ ਹੈ ਅਤੇ ਜੇਕਰ ਤੁਸੀਂ ਗੱਡੀ ਦੇ ਵਿੱਚ ਬੈਠੇ ਰਹਿੰਦੇ ਹੋ ਤਾਂ ਪੰਪ ਦੇ ਕਰਮਚਾਰੀ ਇਸ ਦਾ ਫਾਇਦਾ ਚੱਕ ਲੈਂਦੇ ਹਨ। ਪੈਟਰੋਲ ਕਰਮਚਾਰੀ ਡੀਜ਼ਲ ਨਿਊਜ਼ਲ ਨੂੰ ਕੁਝ ਸਮੇਂ ਲਈ ਬੰਦ ਕਰ ਦਿੰਦੇ ਹਨ ਅਤੇ ਤੁਹਾਨੂੰ ਪੈਟਰੋਲ ਦਾ ਨੁਕਸਾਨ ਹੋ ਜਾਂਦਾ ਹੈ। ਤਾਂ ਅੱਜ ਤੁਸੀਂ ਜਾਣ ਗਏ ਹੋਵੋਗੇ ਕਿ ਪੈਟਰੋਲ ਦੀ ਚੋਰੀ ਕਿਵੇਂ ਹੁੰਦੀ ਹੈ। ਠੀਕ ਹੈ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਅਜਿਹੀਆਂ ਵੀਡੀਓ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ।